ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਦੇ ਉੱਤੇ ਆਪਾਂ ਤੁਹਾਨੂੰ ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਲਈ ਤੇ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਜੀ ਵੀ ਪੂਰਨਮਾਸ਼ੀ ਤੇ ਸੰਗਰਾਂਦ ਵਾਲਾ ਦਿਨ ਆ ਰਿਹਾ ਹੈ ਜੀ, ਤੇ ਇਸ ਦਿਨ ਦਾ ਆਪਾਂ ਵੱਧ ਤੋਂ ਵੱਧ ਲਾਭ ਉਠਾਈਏ। ਤੇ ਜੇ ਆਪਾਂ ਘਰ ਚਾਹੁੰਦੇ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਬੱਚੇ ਤਰੱਕੀ ਕਰਨ, ਜੋ ਵੀ ਕੋਈ ਕੰਮ ਆਪਣਾ ਅੜ ਜਾਂਦਾ ਉਹ ਆਸਾਨੀ ਨਾਲ ਨਿਕਲੇ ਜੀ, ਤੇ ਆਪਣੇ ਘਰ ਦੇ ਵਿੱਚ ਖੁਸ਼ੀਆਂ ਦਾ ਵਾਤਾਵਰਨ ਆਵੇ, ਸੁੱਖ ਸੁੱਖ ਸਮਰਿੱਧੀ ਆਵੇ ਤੇ ਰਿੱਧੀਆਂ ਸਿੱਧੀਆਂ ਆਉਣ, ਇਹਦੇ ਲਈ ਜੀ ਆਪਾਂ ਇੱਕ ਇਹ ਕੰਮ ਪੂਰਨਮਾਸ਼ੀ ਵਾਲੇ ਦਿਨ ਜ਼ਰੂਰ ਕਰਨਾ। ਵੈਸੇ ਆਪਾਂ ਹਰ ਪੂਰਨਮਾਸ਼ੀ ਵਾਲੇ ਦਿਨ ਜਾਂ ਸੰਗਰਾਂਦ ਵਾਲੇ ਦਿਨ ਕਰ ਸਕਦੇ ਹਾਂ, ਪਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਸੰਗਰਾਂਦ ਤੇ ਪੂਰਨਮਾਸ਼ੀ ਇਕੱਠੀਆਂ ਆ ਰਹੀਆਂ, ਇਸ ਦਿਨ ਤੁਹਾਨੂੰ ਬਹੁਤ ਫਾਇਦਾ ਹੋਊਗਾ ਇਹਨਾਂ ਚੀਜ਼ਾਂ ਦਾ। ਤੇ ਇੱਕ ਗੁਰੂ ਘਰ ਦੇ ਵਿੱਚ ਜੋ ਵੀ ਆਪਾਂ ਲੈ ਕੇ ਜਾਣੀ ਹੈ ਭੇਟਾ, ਉਹਦੇ ਬਾਰੇ ਵੀ ਦੱਸਾਂਗੇ। ਤੇ ਆਪਾਂ ਆਪਦੇ ਘਰ ਦੀ ਛੱਤ ਉੱਤੇ ਇੱਕ ਇਹ ਚੀਜ਼ ਪਾਉਣੀ, ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਜੀ। ਤੇ ਇਹ ਪਾਉਣ ਨਾਲ ਬਹੁਤ ਪੁੰਨ ਲੱਗਦਾ ਜੀ। ਵੇਖੋ, ਜਦੋਂ ਵੀ ਆਪਾਂ ਆਪਦੀ ਛੱਤ ਨੂੰ ਹਮੇਸ਼ਾ ਸਾਫ਼ ਰੱਖਣਾ ਹੁੰਦਾ ਜੀ, ਆਪਣੀ ਛੱਤ ਜਿੰਨੀ ਸਾਫ਼ ਹੁੰਦੀ ਹੈ ਘਰ ਦੇ ਵਿੱਚ ਤਰੱਕੀ ਦਾ ਉਨਾ ਹੀ ਵਾਧਾ ਹੁੰਦਾ। ਕਈ ਨੂੰ ਆਦਤ ਹੁੰਦੀ ਘਰ ਦੇ ਤਾਂ ਆਪਾਂ ਕਬਾੜ ਕਚਰਾ ਹੈ ਨਾ ਜਾਂ ਕੋਈ ਟੁੱਟੇ ਫੁੱਟੇ ਤੌੜੇ ਤਪਲੇ ਇਹੋ ਜਿਹਾ ਕੁਛ ਰੱਖ ਦਿੰਦੇ ਘਰ ਦੇ ਵਿੱਚ, ਤੇ ਉਹਦੇ ਵਿੱਚ ਆਪਣੇ ਘਰ ਦੇ ਜਿਹੜੇ ਵੀ ਮੁੱਖ ਹੁੰਦਾ ਘਰ ਦਾ ਆਪਣਾ ਆਦਮੀ ਲਾ ਲਓ ਚਾਹੇ ਔਰਤ ਲਾ ਲਓ, ਮੁਖੀ ਹੁੰਦਾ, ਤੇ ਉਹਦੀ ਸਿਹਤ ਵੀ ਠੀਕ ਨਹੀਂ ਰਹਿੰਦੀ, ਘਰ ਦੇ ਵਿੱਚ ਬਿਮਾਰੀਆਂ ਦਾ ਵਾਸ ਹੋ ਜਾਂਦਾ। ਇੱਕ ਤਰ੍ਹਾਂ ਹੁਣ ਜਿਵੇਂ ਆਪਾਂ ਛੱਤ ਦੇ ਉੱਤੇ ਕੋਈ ਚੀਜ਼ ਰੱਖ ਲੈਂਦੇ ਹਾਂ, ਕੋਈ ਕਬਾੜ ਰੱਖ ਲੈਂਦੇ ਹਾਂ, ਉਹਦੇ ਥੱਲੇ ਆਪਾਂ ਹੀ ਵਸ ਤਾਂ ਆਪਾਂ ਹੀ ਰਹੇ ਰਹਿੰਦੇ ਹਾਂ। ਉਹਦਾ ਮਤਲਬ ਇਹ ਹੁੰਦਾ ਵੀ ਆਪਾਂ ਆਪਦੇ ਸਿਰ ਦੇ ਉੱਤੇ ਕਬਾੜ ਗੰਦਗੀ ਦਾ ਢੇਰ ਆਪਾਂ ਸਿਰ ਉੱਤੇ ਲਾਈ ਬੈਠੇ ਹਾਂ, ਤੇ ਫਿਰ ਤੁਸੀਂ ਦੇਖੋ ਵੀ ਸੁੱਖਾਂ ਦਾ ਵਾਤਾਵਰਨ ਆਪਾਂ ਨੂੰ ਕਿੱਥੇ ਮਿਲੂਗਾ। ਹਮੇਸ਼ਾ ਆਪਣੇ ਘਰ ਦੀ ਛੱਤ ਨੂੰ ਸਾਫ਼ ਸੁਥਰੀ ਰੱਖੋ, ਉਹਦੇ ਉੱਤੇ ਉਹਨੂੰ ਸਾਫ਼ ਸੁਥਰੀ ਕਰਕੇ ਚੰਗੀ ਤਰ੍ਹਾਂ ਉਹਦੇ ਉੱਤੇ ਪੂਰਨਮਾਸ਼ੀ ਵਾਲੇ ਦਿਨ ਸੰਗਰਾਂਦ ਵਾਲੇ, ਵੈਸੇ ਤਾਂ ਤੁਸੀਂ ਰੋਜ਼ ਚੋਗਾ ਉਹਦੇ ਉੱਤੇ ਪਾਇਆ ਕਰੋ ਜੀ, ਪੰਛੀਆਂ ਨੂੰ ਚੋਗਾ ਉਹਦੇ ਉੱਤੇ ਜ਼ਰੂਰ ਪਾਇਆ ਕਰੋ, ਪਾਣੀ ਵੀ ਰੱਖਿਆ ਕਰੋ, ਚੋਗਾ ਵੀ ਪਾਇਆ ਕਰੋ। ਆਪਾਂ ਨੂੰ ਜ਼ਿਆਦਾਤਰ ਐਂ ਹੁੰਦਾ ਵੀ ਬਿੱਠਾਂ ਮਾਰ ਜਾਣਗੇ, ਪਰ ਨਹੀਂ ਜੀ, ਇਹ ਕੁਦਰਤ ਦੇ ਜੀਵ ਜੰਤੂ, ਜਿੰਨੀ ਆਪਾਂ ਇਹਨਾਂ ਦੀ ਬੇਜ਼ੁਬਾਨ ਜਾਨਵਰਾਂ ਦੀ ਸੇਵਾ ਕਰਦੇ ਹਾਂ ਨਾ, ਇਹ 10 ਗੁਣਾ ਹੋ ਕੇ ਫਲਦੀ ਹੈ। ਇਹਦੇ ਲਈ ਛੱਤ ਦੇ ਉੱਤੇ ਹਮੇਸ਼ਾ ਤੁਸੀਂ ਚੋਗਾ ਜ਼ਰੂਰ ਪਾਇਆ ਕਰੋ। ਬਾਜਰਾ, ਜਮਾਰ, ਦੋ ਚਾਰ ਜਿਉਂ ਤੇ ਮਾਂਹ ਮੂੰਹ ਤਿੰਨ ਚਾਰ ਤਰ੍ਹਾਂ ਦਾ ਆਪਾਂ ਚੋਗਾ ਰਲਾ ਕੇ ਉਹ ਪਾਇਆ ਕਰੋ। ਰੋਜ਼ ਇੱਕ ਮੁੱਠੀ ਆਪਾਂ ਚੋਗੇ ਦੀ ਪਾਇਓ, ਤੁਸੀਂ ਦੇਖੋ ਤੁਹਾਡੇ ਸਾਰੇ ਕਾਰਜ ਪੂਰੇ ਹੋਣ ਲੱਗ ਜਾਣਗੇ। ਜੋ ਵੀ ਤੁਹਾਡੀ ਇੱਛਾ ਹੋਊਗੀ ਮਨ ਦੀ, ਉਹ ਪੂਰੀ ਹੋਣ ਲੱਗ ਜੂਗੀ। ਤੁਸੀਂ ਇੱਕ ਮਹੀਨਾ ਇਹ ਕਰਕੇ ਦੇਖਿਓ, ਫਿਰ ਤੁਹਾਨੂੰ ਖੁਦ ਨੂੰ ਪਤਾ ਲੱਗੂ। ਦੇਖੋ ਜੀ, ਇਸ ਦਿਨ ਆਪਾਂ ਪੂਰਨਮਾਸ਼ੀ ਵਾਲੇ ਦਿਨ ਚਾਹੇ ਸੰਗਰਾਂਦ ਵਾਲਾ ਦਿਨ ਹੈ, ਦੋਨਾਂ ਦੇ ਵਿੱਚੋਂ ਹੁਣ ਇੱਕ ਐਤਕੀ ਦਾ ਬਹੁਤ ਭਾਗਾਂ ਵਾਲਾ ਦਿਨ ਆ, ਦੋਨੇ ਇਕੱਠੀਆਂ ਆ ਰਹੀਆਂ ਪੂਰਨਮਾਸ਼ੀ ਤੇ ਸੰਗਰਾਂਦ। ਤੇ ਨਹੀਂ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਜਦੋਂ ਵੀ ਗੁਰੂ ਘਰ ਜਾਂਦੇ ਹੋ, ਤੇ ਵੈਸੇ ਤਾਂ ਤੁਸੀਂ ਰੋਜ਼ ਗੁਰੂ ਘਰ ਵਿੱਚ ਜਾਇਆ ਕਰੋ, ਜੋ ਸੁਬਾਹ ਅਰਦਾਸ ਹੁੰਦੀ ਇਹਦੇ ਵਿੱਚ ਖੜ੍ਹਿਆ ਕਰੋ, ਤੁਸੀਂ ਦੇਖੋ ਤੁਹਾਡੇ ਪਰਿਵਾਰ ਦੇ ਵਿੱਚ ਕਿੰਨਾ ਸ਼ਾਂਤੀ ਦਾ ਮਾਹੌਲ ਤੇ ਕਿੰਨਾ ਤੁਸੀਂ ਵਾਧਾ ਹੁੰਦਾ ਤੁਹਾਡੇ ਘਰ ਦੇ ਵਿੱਚ। ਪਰ ਜੇ ਤੁਸੀਂ ਰੋਜ਼ ਨਹੀਂ ਜਾ ਸਕਦੇ, ਕੋਈ ਰੁਝੇਵੇਂ ਜ਼ਿਆਦਾ ਹੁੰਦੇ ਆ, ਤਾਂ ਫਿਰ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਤਾਂ ਜ਼ਰੂਰ ਜਾਇਆ ਕਰੋ ਜੀ। ਪੂਰਨਮਾਸ਼ੀ ਵਾਲੇ ਦਿਨ ਚਾਹੇ ਸੰਗਰਾਂਦ ਵਾਲੇ ਦਿਨ, ਇੱਕ ਦਿਨ ਤਾਂ ਫਿਰ ਮਹੀਨੇ ਦੇ ਵਿੱਚ ਤੁਸੀਂ ਜ਼ਰੂਰ ਕੱਢਿਆ ਕਰੋ। ਤੇ ਉਸ ਦਿਨ ਜੀ ਤੁਸੀਂ ਗੁਰੂ ਘਰ ਦੇ ਵਿੱਚ ਦੇਗ ਜ਼ਰੂਰ ਲੈ ਕੇ ਜਾਇਆ ਕਰੋ। ਰਿਆਸਤਾਂ ਵਿਆਸਤਾਂ ਆਪਾਂ ਜ਼ਰੂਰ ਲੈ ਕੇ ਜਾਇਆ ਕਰੀਏ। ਵੇਖ ਦੇਸੀ ਘਿਓ ਲੈ ਕੇ ਜਾਇਆ ਕਰੋ, ਕੋਸ਼ਿਸ਼ ਕਰਿਆ ਕਰੋ ਘਿਓ ਘਰ ਦਾ ਬਣਾਇਆ ਹੋਇਆ, ਆਪਦੇ ਹੱਥੀਂ ਬਣਿਆ ਹੋਇਆ ਲੈ ਕੇ ਜਾਇਆ ਕਰੋ। ਤੇ ਖੰਡ ਹੋਈ ਤੇ ਵੇਖੋ ਆਪਣੇ ਆਟਾ ਹੋਇਆ, ਇਹ ਤਿੰਨ ਚੀਜ਼ਾਂ ਦੇਗ ਲਈ ਜ਼ਰੂਰ ਲੈ ਕੇ ਜਾਇਆ ਕਰੋ। ਜੋ ਗੁਰੂ ਘਰ ਦੇ ਵਿੱਚ ਦੇਗ ਬਣਦੀ ਹੈ, ਤਿਨਕਾ ਤਿਨਕਾ ਹਰ ਇੱਕ ਜੀਅ ਦੇ ਅੰਦਰ ਜਾਂਦੀ ਹੈ। ਤੇ ਵੇਖੋ ਜੋ ਵੰਡ ਕੇ ਛਕੀ ਹੋਈ ਚੀਜ਼ ਤੇ ਬਹੁਤ ਫਲਦੀ ਹੈ। ਜੇ ਆਪਣੇ ਘਰ ਦਾ ਵੇਖੋ ਜੋ ਆਪਣਾ ਘਿਓ ਆਟਾ ਜੇ ਇਹਦੇ ਰਿਆਸਤ ਦੇ ਵਿੱਚ ਪੈਂਦਾ, ਤੇ ਫਿਰ ਤੁਸੀਂ ਦੇਖੋ ਵੀ ਤੁਹਾਨੂੰ ਕਿੰਨਾ ਵਾਧਾ ਹੁੰਦਾ ਹੈਗਾ। ਇਹ ਤੁਸੀਂ ਦੇਗ ਜ਼ਰੂਰ ਫੜਾਇਆ ਕਰੋ ਜੀ, ਚਾਹੇ ਸੰਗਰਾਂਦ ਵਾਲੇ ਦਿਨ ਫੜਾ ਸਕਦੇ ਹੋ, ਚਾਹੇ ਪੂਰਨਮਾਸ਼ੀ ਵਾਲੇ ਦਿਨ। ਮਹੀਨੇ ਦਾ ਇੱਕ ਦਿਨ ਤੁਸੀਂ ਰੱਖ ਲਓ ਵੀ ਇਸ ਦਿਨ ਆਪਾਂ ਗੁਰੂ ਘਰ ਦੇ ਵਿੱਚ ਜਾ ਕੇ ਦੇਗ ਫੜਾਉਣੀ ਹੈ ਤੇ ਅਰਦਾਸ ਵਿੱਚ ਜ਼ਰੂਰ ਸ਼ਾਮਲ ਹੋਣਾ। ਤੁਸੀਂ ਦੇਖੋ ਤੁਹਾਡੇ ਘਰ ਦੇ ਵਿੱਚ ਕਿੰਨੀ ਸੁੱਖ ਸਮਰਿੱਧੀ ਆਉਂਦੀ ਹੈ, ਤੁਸੀਂ ਆਪ ਹੀ ਵੇਖੋਗੇ ਬਹੁਤ ਸੁੱਖਾਂ ਦਾ ਵਾਸ ਹੁੰਦਾ ਹੈਗਾ। ਤੇ ਅਸੀਂ ਤਾਂ ਕਾਫੀ ਸਮੇਂ ਤੋਂ ਇਸ ਤਰ੍ਹਾਂ ਜਿਵੇਂ ਕਰਦੇ ਆਏ ਕਿ 20 ਸਾਲਾਂ ਤੋਂ, ਤੇ ਪਰਮਾਤਮਾ ਦੀ ਕਿਰਪਾ ਨਾਲ ਤੰਦਰੁਸਤੀਆਂ ਤੇ ਘਰ ਦੇ ਵਿੱਚ ਸੁੱਖ ਨਾਲ ਸੋਹਣਾ ਵਾਧਾ ਵੀ ਹੁੰਦਾ, ਪਰਿਵਾਰ ਦੇ ਵਿੱਚ ਤੰਦਰੁਸਤੀਆਂ ਵੀ ਰਹਿੰਦੀਆਂ ਤੇ ਦਵਾਈਆਂ ਤੋਂ ਬਿਮਾਰੀਆਂ ਤੋਂ ਪਰਮਾਤਮਾ ਨੇ ਸਾਨੂੰ ਬਚਾ ਕੇ ਰੱਖਿਆ। ਤੇ ਮੈਂ ਕਹਿੰਦੀ ਹਾਂ ਪਰਮਾਤਮਾ ਸਾਰਿਆਂ ਨੂੰ ਇਸੇ ਤਰ੍ਹਾਂ ਬਚਾ ਕੇ ਰੱਖੇ, ਇੰਨੀ ਕੁ ਕਿਰਪਾ ਸਾਰੇ ਪਰਿਵਾਰਾਂ ਉੱਤੇ ਜ਼ਰੂਰ ਕਰੇ। ਇਹ ਕੰਮ ਆਪਾਂ ਜ਼ਰੂਰ ਕਰਨਾ। ਤੇ ਇੱਕ ਆਪਾਂ ਗੁਰਬਾਣੀ ਨਾਲ ਜੀ ਜ਼ਰੂਰ ਜੁੜਿਆ ਕਰੋ। ਕਈ ਕਹਿੰਦੇ ਵੀ ਸਾਡੇ ਕੋਲ ਟਾਈਮ ਨਹੀਂ ਹੁੰਦਾ, ਸਮਾਂ ਨਹੀਂ ਹੁੰਦਾ। ਜਿਹੜੀ ਥੋੜ੍ਹੀ ਥੋੜ੍ਹੀ ਵਿੱਥ ਹੁੰਦੀ ਹੈ ਨਾ, ਉਹਨੂੰ ਭਰਨਾ ਸ਼ੁਰੂ ਕਰਿਓ। ਵਿੱਥ ਦਾ ਮਤਲਬ ਇਹ ਹੁੰਦਾ ਵੀ ਜਦੋਂ ਆਪਾਂ ਕਿਸੇ ਜੋਬ 'ਤੇ ਲੱਗੇ ਹੋ, ਤੁਸੀਂ ਆਪਾਂ ਜੋਬ 'ਤੇ ਜਾ ਰਹੇ ਹੋ, ਘਰ ਦੇ ਵਿੱਚੋਂ ਤੇ ਜੋਬ ਜਾਣ ਦੇ ਵਿੱਚ ਜਿਹੜਾ ਰਸਤਾ ਹੁੰਦਾ ਨਾ, ਉੱਥੇ ਤੁਸੀਂ ਗਾਣੇ ਵੀ ਸੁਣਦੇ ਜਾਂਦੇ ਹੋ ਜਾਂ ਤੁਸੀਂ ਚੁੱਪ ਹੀ ਰਹਿੰਦੇ ਹੋ ਜਾਂ ਤੁਹਾਡੇ ਦਿਮਾਗ ਦੇ ਵਿੱਚ ਕੋਈ ਗੱਲਾਂ ਆਉਂਦੀਆਂ, ਕੋਈ ਸੋਚਦੇ ਜਾਂਦੇ ਹੋ, ਉਹ ਵਿੱਥ ਨੂੰ ਤੁਸੀਂ ਗੁਰਬਾਣੀ ਨਾਲ ਭਰਨੀ ਸ਼ੁਰੂ ਕਰੋ ਜੀ। ਉਸ ਵਿੱਥ ਨੂੰ ਉਦੋਂ ਤੁਸੀਂ ਗੁਰਬਾਣੀ ਚਾਹੇ ਤਾਂ ਤੁਸੀਂ ਲਾ ਲਓ, ਸੁਣਦੇ ਜਾਓ, ਚਾਹੇ ਤੁਸੀਂ ਮੂੰਹ 'ਚ ਉਚਾਰਦੇ ਜਾਓ। ਅੱਜ ਕੱਲ੍ਹ ਹਰ ਇੱਕ ਕੋਲ ਮੋਬਾਇਲ ਹੈਗਾ ਜੀ, ਮੋਬਾਇਲ ਦੇ ਉੱਤੇ ਗੁਰਬਾਣੀ ਹਮੇਸ਼ਾ ਚੱਲਦੀ ਰਹਿੰਦੀ ਹੈ। ਤੁਸੀਂ ਗੁਰਬਾਣੀ ਨਾਲ ਜ਼ਰੂਰ ਜੁੜਿਆ ਕਰੋ। ਉਹ ਵਿੱਥਾਂ ਥੋੜ੍ਹੀਆਂ ਥੋੜ੍ਹੀਆਂ ਵਿੱਥਾਂ ਭਰਨੀਆਂ ਸ਼ੁਰੂ ਕਰ ਦਿਓ ਗੁਰੂ ਦੇ ਸਿਮਰਨ ਨਾਲ। ਤੁਸੀਂ ਦੇਖੋ ਜੀ ਤੁਹਾਡੇ ਦਿਨ ਦੁੱਗਣੀਆਂ ਤੇ ਰਾਤ ਚੌਗੁਣੀਆਂ ਤਰੱਕੀਆਂ ਕਰੋਗੇ। ਪਰਮਾਤਮਾ ਤੁਹਾਡੀ ਜ਼ਰੂਰ ਸੁਣੂਗਾ। ਛੱਤ ਉੱਤੇ ਇਹ ਚੀਜ਼ ਤੁਸੀਂ ਜ਼ਰੂਰ ਪਾਇਓ। ਤੇ ਹੋਲੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੁੱਖਾਂ ਸ਼ਾਂਤੀਆਂ ਵਿੱਚ ਤਿਉਹਾਰ ਤੁਸੀਂ ਮਨਾਓ, ਹੋਲਾ ਮਹੱਲਾ ਵੇਖੋ, ਗੁਰੂਆਂ ਦੇ ਦਰਸ਼ਨ ਕਰੋ ਜੀ। ਤੇ ਜੇ ਤੁਸੀਂ ਨਹੀਂ ਵੀ ਹੋਲੇ ਮਹੱਲੇ ਤੇ ਜਾ ਸਕਦੇ ਤੇ ਗੁਰੂ ਘਰ ਦੇ ਵਿੱਚ ਦਰਸ਼ਨ ਜ਼ਰੂਰ ਕਰਕੇ ਆਇਓ ਜੀ। ਪਰਮਾਤਮਾ ਦੇ ਦੇਗ ਰਿਆਸਤ ਵਿਆਸਤ ਜ਼ਰੂਰ ਫੜਾਇਓ। ਤੁਸੀਂ ਦੇਖੋ ਤੁਹਾਡੇ ਘਰ ਦੇ ਵਿੱਚ ਸੁੱਖਾਂ ਦਾ ਵਾਤਾਵਰਨ ਆਉਣਾ ਸ਼ੁਰੂ ਹੋ ਜੂ। ਪਰ ਆਪਾਂ ਪਰਮਾਤਮਾ ਵੱਲ ਜੇ ਆਪਾਂ ਇੱਕ ਕਦਮ ਚੱਕਦੇ ਹਾਂ ਨਾ ਜੀ, ਪਰਮਾਤਮਾ ਆਪਣੇ ਵੱਲ ਦੋ ਕਦਮ ਚੱਕ ਕੇ ਆਉਂਦੇ ਆ।
ਇਹਦੇ ਲਈ ਆਪਾਂ ਪਰਮਾਤਮਾ ਤੋਂ ਮੰਗੋ, ਜਿਹਤੋਂ ਮੰਗੀਏ ਜੋ ਦੇ ਕੇ ਨਾ ਪਛਤਾਵੇ। ਜੇ ਆਪਾਂ ਕਿਸੇ ਤੋਂ ਕੋਈ ਚੀਜ਼ ਲੈਣੀ, ਉਹ 10 ਵਾਰੀ ਸੁਣਾਉਂਦਾ ਜੀ, ਪਰਮਾਤਮਾ ਦੇ ਕੇ ਸੁਣਾਉਂਦਾ ਨਹੀਂ ਜੀ। ਇਹਦੇ ਲਈ ਜੋ ਵੀ ਕਿਸੇ ਚੀਜ਼ ਦੀ ਕਮੀ ਹੈ, ਪਰਮਾਤਮਾ ਤੋਂ ਮੰਗੋ। ਤੇ ਇਹ ਦੋ ਕੰਮ ਤੁਸੀਂ ਘਰ 'ਚ ਸ਼ੁਰੂ ਕਰ ਦਿਓ, ਫਿਰ ਦੇਖੋ ਤੁਹਾਡੇ ਦਿਨ ਬਦਲਣੇ ਸ਼ੁਰੂ ਹੋ ਜਾਣਗੇ। ਛੱਤ, ਆਪਦੇ ਘਰ ਦੀ ਛੱਤ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਬੇਜ਼ੁਬਾਨ ਜਾਨਵਰਾਂ ਨੂੰ ਚੋਗਾ ਪਾਣੀ ਜ਼ਰੂਰ ਪਾਇਆ ਕਰੋ ਜੀ। ਇਹ ਨਾ ਡਰਿਆ ਕਰੋ ਵੀ ਬਿੱਠਾਂ ਇੱਥੇ, ਨਹੀਂ ਜੀ, ਵਸਦੇ ਘਰਾਂ ਦੇ ਵਿੱਚ ਹੀ ਜਾਨਵਰ ਆਉਂਦੇ ਹੁੰਦੇ ਆ। ਉਜਾੜਾਂ 'ਚ ਤਾਂ ਚਮਗਿੱਦੜ ਹੀ ਰਹਿੰਦੇ ਹੁੰਦੇ ਆ ਜੀ, ਵਸਦਿਆਂ 'ਚ ਜਾਨਵਰ ਆਉਂਦੇ ਆ। ਕੁਦਰਤ ਦੇ ਬਣਾਏ ਹੋਏ ਜੀਵ ਹੈ ਤੇ ਇਹਨਾਂ ਨੂੰ, ਪੰਛੀਆਂ ਨੂੰ, ਕੁਦਰਤ ਦੇ ਬਣਾਏ ਹੋਏ ਪੰਛੀ ਹੈ ਤੇ ਇਹਨਾਂ ਨੂੰ ਆਪਦੇ ਘਰ ਦੇ ਵਿੱਚ ਜ਼ਰੂਰ ਸੱਦਾ ਦਿਆ ਕਰੋ ਜੀ। ਤੇ ਇੱਕ ਤੁਸੀਂ ਤੇ ਪੰਛੀਆਂ ਨੂੰ ਚੋਗਾ ਜ਼ਰੂਰ ਪਾਉਣਾ ਜੀ ਤੇ ਇੱਕ ਸਿਮਰਨ ਨਾਲ ਜ਼ਰੂਰ ਜੁੜਨਾ। ਹਰ ਰੋਜ਼ ਦਿਨ ਦੇ ਵਿੱਚ ਇੱਕ ਵਾਰ ਆਪਾਂ ਜਪੁਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰੀਏ ਜੀ। ਚਾਹੇ ਅੰਮ੍ਰਿਤ ਵੇਲੇ ਆਪਾਂ ਉੱਠੀਏ ਤੇ ਜਪੁਜੀ ਸਾਹਿਬ ਜੀ ਦਾ ਪਾਠ ਕਰੀਏ ਤੇ ਆਪਾਂ ਆਪਦੇ ਘਰ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ। ਜੇ ਆਪਣੇ ਪਰਿਵਾਰ ਦਾ ਇੱਕ ਜੀਅ ਵੀ ਗੁਰਬਾਣੀ ਨਾਲ ਜੁੜਦਾ ਨਾ ਜੀ, ਤੇ ਸਾਰੇ ਪਰਿਵਾਰ ਦੇ ਉੱਤੇ ਪਰਮਾਤਮਾ ਦੀ ਮਿਹਰ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ। ਇਹਦੇ ਲਈ ਜੀ ਬਾਣੀ ਨਾਲ ਆਪ ਵੀ ਜੁੜੋ, ਬੱਚਿਆਂ ਨੂੰ ਵੀ ਜੋੜੋ। ਜਿਵੇਂ ਹੋਲੀ ਦੀ ਛੁੱਟੀ ਹੁੰਦੀ ਹੈ, ਛੁੱਟੀ ਵਾਲੇ ਦਿਨ ਬੱਚੇ ਨੂੰ ਗੁਰੂ ਘਰ ਜ਼ਰੂਰ ਲੈ ਕੇ ਜਾਓ। ਜਿਹੜੀ ਸੁਬਾਹ ਦੀ ਅਰਦਾਸ ਹੁੰਦੀ ਹੈ, ਉਹ 'ਚ ਜ਼ਰੂਰ ਲੈ ਕੇ ਜਾਓ। ਨਾਲੇ ਬੱਚਾ ਬਦਲਦਾ, ਨਾਲੇ ਬੱਚੇ ਨਾਲ ਹੀ ਪਰਿਵਾਰ ਬਦਲਦਾ। ਜੇ ਬੱਚਾ ਸੋਹਣਾ ਹੈ ਤਾਂ ਪਰਿਵਾਰ ਆਪੇ ਸੁੱਖਾਂ 'ਚ ਦਿਨ ਬਤੀਤ ਕਰ ਰਿਹਾ। ਜੇ ਇੱਕ ਬੱਚਾ ਵਿਗੜ ਜਾਂਦਾ ਤਾਂ ਸਾਰਾ ਪਰਿਵਾਰ, ਸਾਰਾ ਘਰ ਨਰਕ ਬਣ ਜਾਂਦਾ। ਇਹਦੇ ਲਈ ਜੀ ਪਹਿਲਾਂ ਹੀ ਆਪਾਂ ਆਪਦੀ ਨਿਉ ਨੂੰ ਮਜ਼ਬੂਤ ਰੱਖੀਏ ਤਾਂ ਕਿ ਪਿੱਛੋਂ ਆਪਾਂ ਤੰਗ ਨਾ ਹੋਈਏ। ਗੁਰਬਾਣੀ ਨਾਲ ਆਪਾਂ ਜ਼ਰੂਰ ਜੁੜੀਏ ਤੇ ਜੇ ਬੱਚਿਆਂ ਦੀ ਤਰੱਕੀ ਲਈ, ਘਰ ਦੇ ਵਿੱਚ ਆਪਾਂ ਸੁੱਖ ਸਮਰਿੱਧੀ ਲਈ ਇਹ ਕੰਮ ਜ਼ਰੂਰ ਕਰੀਏ। ਅਸੀਂ 20-25 ਸਾਲ ਤੋਂ ਮੈਂ ਇਸ ਤਰ੍ਹਾਂ ਕਰਦੀ ਹਾਂ ਤੇ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ। ਆਪਾਂ ਉਹੀ ਗੱਲਾਂ ਦੱਸਦੇ ਹਾਂ ਜਿਨ੍ਹਾਂ ਦਾ ਫਲ ਆਪਾਂ ਨੂੰ ਮਿਲਿਆ ਤੇ ਪਰਮਾਤਮਾ ਦੀ ਕਿਰਪਾ ਹੋਈ ਹੈ, ਰਹਿਮ ਸਦਕਾ ਪਰਮਾਤਮਾ ਤੁਹਾਡੇ ਤੇ ਵੀ ਇਸੇ ਤਰ੍ਹਾਂ ਕਿਰਪਾ ਕਰੇ। ਇਹ ਦੋ ਕੰਮ ਤੁਸੀਂ ਕਰਨੇ ਸ਼ੁਰੂ ਕਰੋ ਜੀ। ਕਿ ਹੁਣ ਦੇਖੋ ਗਰਮੀ ਦਾ ਮੌਸਮ ਅੱਗੇ ਆ ਰਿਹਾ ਹੈ ਤੇ ਜਾਨਵਰਾਂ ਨੂੰ ਪਾਣੀ, ਪੰਛੀਆਂ ਨੂੰ ਪਾਣੀ ਤੁਸੀਂ ਜ਼ਰੂਰ ਪਿਆਉਣਾ। ਹਰੇਕ ਬੇਜ਼ੁਬਾਨ ਜਾਨਵਰ ਦੀ ਆਪਾਂ ਸੇਵਾ ਕਰਦੇ ਰਹੀਏ। ਸੇਵਾ ਦੀ ਲਗਨ ਆਪਣੇ ਵਿੱਚ ਕਦੋਂ ਸ਼ੁਰੂ ਹੁੰਦੀ ਹੈ? ਜਦੋਂ ਆਪਾਂ ਪਰਮਾਤਮਾ ਨਾਲ ਜੁੜਦੇ ਹਾਂ। ਪਰਮਾਤਮਾ ਨਾਲ ਜੁੜਨ ਨਾਲ ਆਪਣਾ ਹਿਰਦੇ, ਆਪਣਾ ਮਨ ਥੋੜ੍ਹਾ ਜਿਹਾ ਕੋਮਲ ਹੋ ਜਾਂਦਾ, ਨਰਮ ਹੋ ਜਾਂਦਾ। ਫਿਰ ਆਪਾਂ ਨੂੰ ਕੁਦਰਤ ਦੀਆਂ ਬਣੀਆਂ ਸਾਰੀਆਂ ਚੀਜ਼ਾਂ ਨਾਲ ਬਹੁਤ ਜ਼ਿਆਦਾ ਪਿਆਰ ਆਉਣ ਲੱਗ ਜਾਂਦਾ। ਫਿਰ ਆਪਾਂ ਪੰਛੀਆਂ, ਜਾਨਵਰਾਂ ਨਾਲ, ਇਹਨਾਂ ਨਾਲ ਜੁੜਦੇ ਹਾਂ। ਇਸੇ ਲਈ ਸਭ ਤੋਂ ਪਹਿਲਾਂ ਆਪਾਂ ਗੁਰਬਾਣੀ ਲਈ ਕਹਿੰਦੇ ਹਾਂ ਵੀ ਗੁਰਬਾਣੀ ਲੈ ਕੇ ਫਿਰ ਆਪਣੇ ਆਪ ਹੀ ਆਪਾਂ ਸੇਵਾ ਵੱਲ ਜੁੜਦੇ ਹਾਂ। ਜੇ ਤੁਸੀਂ ਕਿਸੇ ਵੇਲੇ ਤੁਹਾਡਾ ਮਨ ਦੁਖੀ ਵੀ ਹੁੰਦਾ, ਤੁਸੀਂ ਜਾਨਵਰਾਂ ਨੂੰ ਚੋਗਾ ਪਾਇਓ, ਇਹਨਾਂ ਨੂੰ ਚੋਗਾ ਚੁਗਦਿਆਂ ਨੂੰ ਚੰਗੀ ਤਰ੍ਹਾਂ ਦੇਖੋ। ਤੁਸੀਂ ਖੁਦ ਹੀ ਦੇਖੋਗੇ ਤੁਹਾਡਾ ਮਨ ਖੁਦ ਨੂੰ ਬਦਲਿਆ ਹੋਇਆ ਲੱਗੂ, ਤੁਹਾਨੂੰ ਆਪ ਨੂੰ ਪਿਆਰ ਆਊਗਾ। ਤੇ ਕਿਸੇ ਗਰੀਬ ਬੱਚੇ ਨੂੰ ਆਪਾਂ ਕਿਤਾਬਾਂ ਲੈ ਕੇ ਦੇ ਸਕਦੇ, ਉਹਦੇ ਨਾਲ ਆਪਾਂ ਨੂੰ ਬਹੁਤ ਖੁਸ਼ੀ, ਸਕੂਨ ਮਿਲਦਾ। ਕਿਸੇ ਬੱਚੇ ਲਈ 15 ਮਿੰਟ ਕੱਢ ਕੇ ਆਪਾਂ ਉਹਨੂੰ ਪੜ੍ਹਾ ਸਕਦੇ ਹਾਂ। ਦੇਖੋ, ਦਾਨ ਪੁੰਨ ਦੇ ਕੰਮ ਬਹੁਤ ਹੁੰਦੇ, ਜੇ ਆਪਾਂ ਕਰੀਏ ਤਾਂ ਆਪਾਂ ਆਪਣਾ ਗਿਆਨ ਕਿਸੇ ਤਰੀਕੇ ਵੰਡ ਸਕਦੇ ਹਾਂ, ਜੋ ਉਹਨੂੰ ਵੀ ਫਾਇਦਾ ਹੋ ਸਕੇ। ਤੇ ਬੱਚਿਆਂ ਨੂੰ ਤੁਸੀਂ ਕਿਤਾਬਾਂ ਲੈ ਕੇ ਦੇ ਸਕਦੇ ਹੋ, ਗਰੀਬਾਂ ਨੂੰ, ਕਿਸੇ ਗਰੀਬ ਦੇ ਘਰੇ ਰਾਸ਼ਨ ਨਹੀਂ ਹੁੰਦਾ, ਉਹ ਵੀ ਲੈ ਕੇ ਦੇ ਸਕਦੇ ਆ।
ਤੇ ਕਿਸੇ ਗਰੀਬ ਨੂੰ ਤਨ ਢੱਕਣ ਨੂੰ ਕੱਪੜੇ ਲੈ ਕੇ ਦੇ ਸਕਦੇ ਹਾਂ। ਸਭ ਤੋਂ ਵੱਡਾ ਪੁੰਨ ਹੁੰਦਾ ਜੀ ਕਿਸੇ ਦਾ ਤਨ ਢੱਕਣਾ। ਤੇ ਕਿਸੇ ਨੂੰ ਦਵਾਈਆਂ ਵੀ ਲੈ ਕੇ ਦੇ ਸਕਦੇ ਹਾਂ। ਅੱਜ ਕੱਲ੍ਹ ਇਹਨਾਂ ਦੀ ਬਹੁਤ ਥੋੜ੍ਹਾ ਬਹੁਤ ਲੋੜ ਹੈ, ਕੋਈ ਗਰੀਬ ਵੀ ਦਵਾਈ ਤੋਂ ਬਿਨਾਂ ਪਿਆ ਹੈਗਾ। ਇਸ ਤਰ੍ਹਾਂ ਜੇ ਆਪਾਂ ਥੋੜ੍ਹੇ ਥੋੜ੍ਹੇ ਪੁੰਨ ਕੱਢਦੇ ਜਾਗੇ ਨਾ ਜੀ, 10 ਮੇਰ 100 ਦਾ ਆਪਾਂ ਕੱਢਦੇ ਜਾਗੇ, ਤੇ ਫਿਰ ਜਿਹੜਾ ਉਹ ਪੈਸਾ ਬਿਮਾਰੀਆਂ ਤੇ ਜ਼ਹਿਮਤਾਂ ਤੇ ਆਪਣੇ ਮਾੜੇ ਥਾਂ ਲੱਗਦਾ, ਫਿਰ ਉਹ ਲੱਗਦਾ ਨਹੀਂ, ਫਿਰ ਉਹ ਆਪਣੇ ਕੰਨੋਂ ਇਹ ਖਤਮ ਹੋ ਜਾਂਦਾ ਤੇ ਆਪਣਾ ਫਿਰ ਪੁੰਨ ਫਲਣ ਲੱਗ ਜਾਂਦਾ। ਫਿਰ ਆਪਣੇ ਘਰ ਦੇ ਵਿੱਚ ਆਪਣੇ ਆਪ ਹੀ ਸੁੱਖ ਸਮਰਿੱਧੀ ਆਉਣ ਲੱਗ ਜਾਂਦੀ। ਜਦੋਂ ਆਪਾਂ ਪੁੰਨ ਕਰਨਾ ਬਿਲਕੁਲ ਬੰਦ ਕਰ ਦਿੰਦੇ ਹਾਂ ਤੇ ਪਾਪਾਂ ਵਾਲੇ ਪਾਸੇ ਹੋ ਜਾਂਦੇ ਹਾਂ, ਫਿਰ ਇਹ ਬਿਮਾਰੀਆਂ ਇਹੋ ਜਿਹੀਆਂ ਚੀਜ਼ਾਂ ਫਿਰ ਆਪਣੇ ਉੱਤੇ ਜ਼ਿਆਦਾ ਹਾਵੀ ਹੋ ਜਾਂਦੀਆਂ। ਥੋੜ੍ਹਾ ਚਿਰ ਤਾਂ ਪਾਪ ਦੀ ਕਮਾਈ ਫੁੱਲਦੀ, ਆਪਾਂ ਨੂੰ ਬੜੀ ਖੁਸ਼ੀ ਹੁੰਦੀ ਹੈ, ਪਰ ਥੋੜ੍ਹੇ ਸਮੇਂ ਬਾਅਦ ਇਹ ਪਾਪ ਦੀ ਕਮਾਈ ਜਦੋਂ ਫੁੱਲਣੋਂ ਹਟ ਜਾਂਦੀ ਹੈ, ਫਿਰ ਆਪਣੇ ਉੱਤੇ ਹਾਵੀ ਹੋ ਜਾਂਦੀ ਹੈ, ਸਾਰਾ ਪਰਿਵਾਰ ਨੂੰ ਤਹਿਸ ਨਹਿਸ ਕਰ ਦਿੰਦੀ ਹੈ, ਫਿਰ ਆਪਾਂ ਨੂੰ ਉਦੋਂ ਪਤਾ ਲੱਗਦਾ। ਇਹਦੇ ਲਈ ਜਦੋਂ ਵੀ ਤੁਸੀਂ ਕਮਾਈ ਕਰਦੇ ਹੋ, ਉਹਦਾ ਕੰਮ ਕਰਦੇ ਹੋ, ਦਸਾਂ ਨੌਹਾਂ ਦੀ ਕਿਰਤ ਕਰੋ, ਨੇਕੀ ਦਾ ਕੰਮ ਕਰੋ, ਉਹਦੇ ਵਿੱਚੋਂ ਵੀ ਥੋੜ੍ਹਾ ਬਹੁਤਾ 10 ਮਰਸਾਂ ਥੋੜ੍ਹੀ ਬਹੁਤੀ ਤੁਸੀਂ ਸੇਵਾ ਲਈ ਪੈਸਾ ਜ਼ਰੂਰ, ਧਨ ਦੌਲਤ ਜ਼ਰੂਰ ਕੱਢੋ। ਕਿਸੇ ਨੂੰ ਪੈਸੇ ਨਾ ਦਿਓ, ਜੋ ਉਸਨੂੰ ਚੀਜ਼ ਦੀ ਜ਼ਰੂਰਤ ਆ ਉਹ ਲਿਆ ਕੇ ਦਿਓ। ਉਹਦੀਆਂ ਆਂਦਰਾਂ ਜਦੋਂ ਤੁਹਾਨੂੰ ਅਸੀਸਾਂ ਦੇਣ ਲੱਗ ਗਈਆਂ ਤਾਂ ਫਿਰ ਤੁਸੀਂ ਤਾਂ ਆਪਣਾ ਸਮਾਂ, ਆਪਣਾ ਕੁਦਰਤ, ਆਪਣੇ ਕਰਮ ਖੁਦ ਬਦਲ ਸਕਦੇ ਹੋ। ਕਰਮ ਤਕਦੀਰਾਂ ਆਪਣੀਆਂ ਬਦਲੀਆਂ ਜਾਂਦੀਆਂ ਜੇ ਆਪਾਂ ਇਹੋ ਜਿਹੇ ਕੰਮ ਕਰਕੇ ਬਦਲ ਗਏ ਤਾਂ, ਠੀਕ ਹੈ ਨਾ। ਤੇ ਆਪਦੇ ਘਰ ਦੇ ਵਿੱਚ ਵੀ ਸੁੱਖ ਸਮਰਿੱਧੀ ਰਹਿੰਦੀ ਹੈ। ਇਸ ਤਰ੍ਹਾਂ ਦੇ ਨੇਕੀ ਦੇ ਕੰਮ ਤੁਸੀਂ ਜ਼ਰੂਰ ਕਰਿਓ ਜੀ। ਤੇ ਇਸੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਤੁਸੀਂ ਗੁਰੂ ਘਰੇ ਦੋ ਕੰਮ ਕਰਨੇ, ਗੁਰੂ ਘਰੇ ਜ਼ਰੂਰ ਜਾਣਾ, ਦੇਗ ਫੜਾਉਣੀ, ਦੋ ਕੰਮ ਤੁਸੀਂ ਕਰਿਓ ਤੇ ਪਰਮਾਤਮਾ ਤੁਹਾਨੂੰ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੂ। ਵੀਡੀਓ ਬਣਾਉਣ ਤੋਂ ਕੋਈ ਸ਼ਬਦ ਘੱਟ ਵੱਧ ਹੋ ਗਿਆ ਹੋਵੇ ਤਾਂ ਪਲੀਜ਼ ਮੈਨੂੰ ਮਾਫ, ਜੇ ਮੈਥੋਂ ਕੋਈ ਸ਼ਬਦ ਵੱਧ ਘੱਟ ਹੋ ਗਿਆ ਤਾਂ ਪਲੀਜ਼ ਮਾਫ ਕਰਨਾ। ਇਸ ਤਰ੍ਹਾਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।